ਮਾਨਯੋਗ ਡੀਜੀਪੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਐਸਐਸਪੀ ਬਠਿੰਡਾ ਸਾਹਿਬ ਦੀ ਅਗਵਾਈ 'ਚ C I A ਇੱਕ ਦੀ ਟੀਮ ਵੱਲੋਂ ਇੱਕ ਬੰਦੇ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦਾ ਨਾਮ ਜੈਦੀਪ ਸਿੰਘ ਚੌਹਾਨ ਹੈ, ਜਿਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਰਜਿਸਟਰ ਹਨ, ਜੋ ਜਿਨ੍ਹਾਂ ਵਿੱਚੋਂ ਇੱਕ ਵਿੱਚ ਇਹ ਅ, ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। ਸੋ ਛੁੱਟੀ ਤੇ ਆ ਕੇ ਦੁਬਾਰਾ ਇਸ ਨੇ ਆਪਣੇ ਚਿੱਟੇ ਦਾ ਕਾਰੋਬਾਰ ਸ਼ੁਰੂ ਕੀਤਾ, ਜਿਸ ਦੇ ਚੱਲਦੇ ਸਾਡੀ ਟੀਮ ਵੱਲੋਂ ਇਹਨੂੰ ਸੌ ਗ੍ਰਾਮ ਹੈਰੋਇਨ ਨਾਲ ਰਿੰਗ ਰੋਡ ਪੀਐਸ ਕੈਂਟੋਨਮੈਂਟ ਦੇ ਏਰੀਆ 'ਚ ਕਾਬੂ ਕੀਤਾ ਗਿਆ, ਜਿਸ ਤੇ ਇਸ ਖਿਲਾਫ ਐਫ ਆਈ ਆਰ ਨੰਬਰ ਬੱਤੀ ਪੀਐਸ ਕੈਂਟ ਬਠਿੰਡਾ ਦਰਜ ਰਜਿਸਟਰ ਕੀਤੀ ਗਈ ਆ, ਜਿਸ ਵਿੱਚ ਇਸ ਕੋਲੋਂ ਅ, ਗ- ਵਾਰਦਾਤ ਵਿੱਚ ਵੱਡੀ- ਅ, ਵਰਤੀ ਗਈ ਗੱਡੀ ਵੀ ਬਰਾਮਦ ਹੋਈ ਆ। ਸੋ ਬਾਕੀ ਇਹਨੂੰ ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।